ਉਠ ਗਈ ਸਫਾ ਮਲੇਛ ਕੀ ਕਰ ਕੂੜਾ ਪਾਸਾਰ, ਡੰਕਾ ਵੱਜਿਆ ਫਤਿਹ ਕਾ ਨੇਹਕਲੰਕ ਅਵਤਾਰ। ਇਹ ਛੱਡਤਾ ਪੜ੍ਹਨਾ, ਕਹਿੰਦੇ ਨਾ ਪੜ੍ਹਿਆ ਕਰੋ। ਫਤਿਹ ਸਿੰਘ ਕਹਿੰਦਾ ਸਾਡੇ ਖਿਲਾਫ ਹੈ। ਜਦੋਂ ਨੇਹਕਲੰਕ ਨੇ ਪੈਦਾ ਹੋਣਾ, ਤੁਸੀਂ ਗਏ। ਮਲੇਛ ਅਸੀਂ ਹਾਂ, ਸਾਨੂੰ ਕਿਹਾ ਹੈ ਮਲੇਛ। ਅਸੀਂ ਆਪਣੇ ਮੂੰਹੋਂ ਪੜ੍ਹਾਂਗੇ, ਅਰਦਾਸ ਕਰਾਂਗੇ ਤਾਂ ਅਸੀਂ ਉਹ ਖਤਮ ਹੋਵਾਂਗੇ। ਇਹ ਪੜ੍ਹਦੇ ਨਹੀਂ। 60 ਸਾਲ ਹੋ ਗਏ, 50 ਸਾਲ ਹੋ ਗਏ ਇਹਨੂੰ ਛੱਡੇ। ਹਰ ਗੁਰਦੁਆਰੇ 'ਚ ਪੜ੍ਹਿਆ ਜਾਂਦਾ ਸੀ। ਪਹਿਲਾਂ ਕਿਉਂ ਪੜ੍ਹਿਆ ਜਾਂਦਾ ਸੀ? ਜਾਂ ਰਹਿਤ ਮਰਿਆਦਾ ਬਣਾਈ ਆ, ਜਦ ਇਹ ਸੀਗਾ, ਛੱਡਿਆ ਕਿਉਂ? ਇਹ ਰਹਿਤ ਮਰਿਆਦਾ ਤੇ ਖੜ੍ਹੇ ਨੇ ਕਿਤੇ। ਉਦੋਂ ਪਾਤਾ ਸੀ ਖਾਲਸੇ ਨੇ, ਨਿਹੰਗਾ ਸਿੰਘਾਂ ਨੇ ਉਦੋਂ ਪਾਤਾ ਉਹਨਾਂ ਤੇ ਵੀ ਇਹਨਾਂ ਨੂੰ ਐਂ ਕਹਿੰਦੇ ਰਾਏ ਦੇ ਦਿਓ, ਵਿੱਚ ਰਾਏ ਦੇਤੀ ਵੀ ਆਹ ਪਾ ਦਿਓ। ਜਦ ਇਹਨਾਂ ਨੂੰ ਪਤਾ ਲੱਗਿਆ ਵੀ ਇਹਦਾ ਮਤਲਬ ਇਹ ਹੈ, ਉਹ ਵੀ ਪਾਇਆ ਇਕੱਠਾ। ਜਦ ਇਹ ਛੱਡਿਆ, ਜਦੇ ਇਹ ਦਸਮ ਗ੍ਰੰਥ ਪਿੱਛੇ ਕੀਤਾ, ਇੱਥੋਂ ਚੁਕਾਇਆ। ਦੋ ਕੰਮ ਇਕੱਠੇ ਹੀ ਕੀਤੇ ਨੇ, ਫਤਿਹ ਸਿੰਘ ਨੇ ਕਰਾਏ ਨੇ। ਮਲੇਛ ਸੀ ਨਾ ਉਹ ਵੀ। ਹਵਨ ਕੁੰਡ ਬਣਾਈ ਉੱਥੇ ਵੀ ਮੈਂ ਸੜ ਕੇ ਮਰ ਜਾਣਾ। ਲੈ ਦੱਸੋ, ਆਤਮ ਹੱਤਿਆ। ਬਾਬੇ ਜੀ ਨੇ ਕਹਿੰਦਾ ਇਹ ਮੜ੍ਹੀਆਂ ਨੇ, ਤੂੰ ਕਿਵੇਂ ਹਵਨ ਕੁੰਡ ਬਣਾਈ ਹੈ? ਉਹ ਕੈਰੋਂ ਨੇ ਕਿਹਾ, ਮਹਾਰਾਜ ਤੁਸੀਂ ਕਹੋ, ਤੁਸੀਂ ਮਾਲਕ ਹੋ, ਅਕਾਲ ਤਖਤ ਤੇ ਹਵਨ ਕੁੰਡ ਬਣਾ ਲਈਏ ਨੇ। ਪਰ ਜਥੇਦਾਰ ਨੇ ਕੁਝ ਕਿਹਾ ਨਾ, ਫਿਰ ਜਦ ਜ਼ਿਆਦਾ ਹੀ ਰੋਣ ਲੜਨ ਲੱਗ ਗਏ ਕੈਰੋਂ ਨਹੀਂ ਆ ਕੇ। ਉਹ ਫਿਰ ਬਿਆਨ ਦੇਤਾ ਵੀ ਮੁਸਲਿਆ ਵੱਢ ਕੇ ਬੋਰੀ 'ਚ ਪਾ ਕੇ ਲੈ ਜਾਵਾਂਗੇ ਇੱਥੋਂ ਆ ਕੇ। ਇਹ ਇੱਥੇ ਮੜ੍ਹੀਆਂ ਨੇ, ਹਵਨ ਕੁੰਡ ਬਣਾਈ ਹੈ, ਅਸੀਂ ਨਹੀਂ ਕੰਮ ਹੋਣ ਦੇਣਾ, ਅਸੀਂ ਅਕਾਲ ਤਖਤ ਤੇ ਕਬਜ਼ਾ ਕਰ ਲਾਂਗੇ। ਫਿਰ ਉਹਨਾਂ ਨੂੰ ਪਤਾ ਸੈਂਟਰ ਗਵਰਨਮੈਂਟ ਇਹਨਾਂ ਦੇ ਨਾਲ ਹੈ, ਇਹ ਜਦ ਮਰਜ਼ੀ ਆ ਕੇ ਕਬਜ਼ਾ ਕਰ ਲੈਣ। ਇਹ ਤਾਂ ਡਰਦੇ ਤੇ ਥਰ ਥਰ ਕੰਬਦੇ ਹੁੰਦੇ ਸੀਗੇ ਇਹ। ਇਹ ਬੜੇ ਭਲਵਾਨ, ਅਸੀਂ ਜਾਣਦੇ ਹਾਂ ਇਹਨਾਂ ਨੂੰ ਜਿੰਨਾ ਕੁ। ਇਹ ਤਾਂ ਸਾਡੇ ਬੰਦੇ ਹੀ ਮਰ ਗਏ ਹੁਣ। ਨਿਹੰਗ ਸਿੰਘ ਹੀ ਸਾਰੇ ਉਹ ਰਹਿ ਗਏ, ਉਹ ਆਪੇ ਮਰੇ ਹੋਏ ਨੇ ਜਿਹੜੇ ਸਾਰੇ ਮਾਇਆਧਾਰੀ ਨੇ। ਇਹਨਾਂ 'ਚ ਆਪ ਹੀ ਦਮ ਨਹੀਂ ਹੈਗਾ। ਤਿਆਗੀ ਇਹਨਾਂ 'ਚ ਕੋਈ ਨਹੀਂ ਹੈ, ਗਿਆਨਵਾਨ ਹੈ ਕੋਈ ਨਹੀਂ। ਉਹ ਪਿੱਛੇ ਹਟ ਗਏ ਫਿਰ। ਸੰਤਾ ਸਿੰਘ ਬੜੇ, ਸੰਤਾ ਸਿੰਘ ਵੀ ਇਹੋ ਜਿਹਾ ਹੀ ਸੀ, ਸੰਤਾ ਸਿੰਘ ਬੜਾ ਬਹੁਤ ਸੀਗਾ। ਇਹ ਜਿਹੇ ਆ ਵੜੇ ਵੀ ਇਹਨਾਂ ਦਾ ਕਬਜ਼ਾ ਮਾਇਆ ਤੇ ਆਪਾਂ ਕਰ ਲਈਏ। ਮਲੇਛ, ਇਹ ਵੀ ਮਲੇਛ ਬਿਰਤੀ ਹੈ। ਮਾਇਆਧਾਰੀ ਮਲੇਛ ਬਿਰਤੀ ਹੈ। ਗੁਰੂ ਨੂੰ ਛੱਡ ਦਈਏ, ਫਿਰ ਮਲੇਛ ਬਿਰਤੀ ਹੋ ਜਾਂਦੀ ਹੈ।
ਤਾਂ ਹੀ ਇਹਨਾਂ ਦੇ ਮੂਹਰੇ ਨੂੰ ਗੱਤਕਾ ਖੇਡਦੇ ਫਿਰਦੇ ਨਿਹੰਗ ਸਿੰਘ।
ਹਾਂ, ਉਹ ਆਹੋ, ਉਹਨੇ ਦੇ ਨਹੀਂ ਦਿੱਤਾ ਬਲਬੀਰ ਨੇ ਬਿਆਨ, ਜੋ ਅਕਾਲ ਤਖਤ ਕਹੂਗਾ ਮੈਂ ਉਹਦੇ ਫੁੱਲ ਚੜਾਊਂਗਾ।
ਅਕਾਲੀਆਂ ਦੇ ਨਗਰ ਕੀਰਤਨ। ਹਾਂ,
ਮੈਂ ਅਕਾਲ ਤਖਤ ਦੇ ਤੂੰ ਉੱਤੇ ਕਿ ਥੱਲੇ ਹੈ? ਉਹਨੂੰ ਇੰਨੇ ਗਿਆਨ ਹੈ ਨਹੀਂ, ਉਹਨੂੰ ਕਿਹੜਾ ਗਿਆਨ ਹੈ ਵੀ ਕੀ ਹੈ, ਪਤਾ ਹੀ ਨਹੀਂ ਉਹਨੂੰ ਤਾਂ। ਉਹਨੂੰ ਕੀ ਪਤਾ? ਉਹਨੂੰ ਤਾਂ ਵੀ ਮੇਰੀ ਜਥੇਦਾਰੀ ਇਹਨਾਂ ਦੇ ਸਿਰ ਤੇ ਹੈ। ਉਹ ਤੂੰ ਤਾਂ ਸਰੈਂਡਰ ਹੈ ਉੱਥੇ। ਉਹਨੂੰ ਇਹ ਨਹੀਂ ਪਤਾ ਮੈਨੂੰ ਸਰੈਂਡਰ ਕੀਤਾ। ਸਰੈਂਡਰ ਸੰਤਾ ਸਿੰਘ ਸਰੈਂਡਰ ਸੀ, ਆਲੇ ਦੁਆਲੇ ਪੁਲਿਸ ਸੀ, ਤਿੰਨਾਂ ਕਤਾਰਾਂ ਪੁਲਿਸ ਦੀਆਂ ਰਹਿੰਦੀਆਂ ਸੀ, ਤਾਂ ਉਹ ਬੰਦਾ ਤਲਾਸ਼ੀ ਦੇਵੇ ਤਾਂ ਜਾਵੇ ਉਹਨੂੰ ਮਿਲਣ। ਉਹ ਤਾਂ ਆਪ ਨਜ਼ਰਬੰਦ ਨੇ, ਅਰੈਸਟ ਨਹੀਂ ਕੀਤੇ ਹੋਏ। ਹੋਮ ਅਰੈਸਟ ਨਹੀਂ ਹੁੰਦੀ, ਹੋਮ ਅਰੈਸਟ ਨੇ।
ਹਾਂ, ਬਲਬੀਰ ਸਿੰਘ ਵੀ ਹੋਮ ਅਰੈਸਟ ਹੈ।
ਜਿਵੇਂ ਜਰਦਾਰੀ ਹੈ ਹੋਮ ਅਰੈਸਟ ਹੈ, ਬਲਬੀਰ ਵੀ ਅਰੈਸਟ ਹੈ, ਹੋਰ ਕੀ ਹੈ।